ਦਰਬਾਰ ਪੀਰ ਬਾਬਾ ਮੌਜੂ ਸ਼ਾਹ ਜੀ ਤੇਈਵਾਂ ਸਾਲਾਨਾ ਮੇਲਾ ਬਾਰਾਂ ਤੋਂ ਤੇਰਾਂ ਜੁਲਾਈ ਦੋ ਹਜ਼ਾਰ ਤੇਈ ਨੂੰ ਮੁਹੱਲਾ ਰੌਤਾ ਨਕੋਦਰ ਵਿਖੇ ਕਰਵਾਇਆ। ਸਭ ਤੋਂ ਪਹਿਲਾਂ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਖਬਰਾਂ ਇਸ਼ਤਿਹਾਰ ਭੇਜਣ ਲਈ ਸੰਪਰਕ ਕਰੋ। ਦੇਖੋ ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ।
ਹਾਂਜੀ ਬਾਈ ਜੀ, ਹਰ ਸਾਲ ਦੀ ਤਰ੍ਹਾਂ ਇਸ ਸਾਲ ਦਰਬਾਰ ਬਾਬਾ ਮੌਜੂ ਸ਼ਾਹ ਜੀ ਦੀ ਜਗ੍ਹਾ ਤੇ ਨਕੋਦਰ ਵਿਖੇ ਮੇਲਾ ਬੜੀ ਧੂਮਧਾਮ ਨਾਲ ਹੋ ਰਿਹਾ ਹੈ, ਇਸ ਬਾਰੇ ਕੀ ਕਹਿਣਾ ਹੈ?
ਭਾਜੀ, ਤੇਈਵਾਂ ਸਾਲਾਨਾ ਮੇਲਾ ਹੈ। ਹਰ ਸਾਲ ਆਹੀ ਤਰੀਕ ਨੂੰ ਇੱਥੇ ਮੇਲਾ ਹੁੰਦਾ ਹੈ। ਸਾਰੀ ਸੰਗਤ ਬੜੀ ਖੁਸ਼ ਹੈ। ਅਸੀਂ ਸਾਰੇ ਵਧਾਈਆਂ ਦਿੰਦੇ ਹਾਂ ਪੂਰੇ ਸ਼ਹਿਰ ਨੂੰ। ਜਿਹੜੀ ਵੀ ਸਾਡੀ ਸੰਗਤ ਜੁੜੀ ਹੋਈ ਆ, ਸਾਰਿਆਂ ਨੂੰ ਅਸੀਂ ਵਧਾਈਆਂ ਦਿੰਦੇ ਆ ਕਿ ਆ ਕੇ ਮੱਥਾ ਟੇਕੋ। ਬਹੁਤ ਵਧੀਆ ਸਾਡਾ ਮੇਲਾ ਭਾਜੀ। ਕੱਲ ਸਾਡੀਆਂ ਕਵਾਲੀਆਂ ਸੀਗੀਆਂ, ਬਹੁਤ ਮੰਨੇ ਪਰਮੰਨੇ ਸਿੰਗਰ ਆਏ ਸੀਗੇ। ਅੱਜ ਹੋਰ ਆਪਣੇ ਰੋਬਿਨ ਰੋਬਿਨ ਰਾਏ ਜੀ ਆ ਰਹੇ ਨੇ, ਰਿਆਜ਼ ਖਾਨ ਲੱਗਾ ਹੋਇਆ ਆ। ਸਾਰੇ ਬਹੁਤ ਇੰਜੋਏ ਕਰ ਰਹੇ ਨੇ।
ਠੀਕ ਹੈ ਜੀ। ਕਿਹੜੇ ਕਿਹੜੇ ਗਾਇਕ ਇਸ ਸਾਲ ਆਪਣੇ ਹਾਜ਼ਰੀ ਭਰ ਰਹੇ ਨੇ ਮੇਲੇ 'ਚ?
ਭਾਜੀ, ਆਪਣੇ ਕੱਲ ਸੀਗੇ ਕਰਾਮਤ ਅਲੀ ਕਵਾਲ ਜੀ, ਲੱਖਾ ਕਵਾਲ ਸੀਗਾ, ਬਾਅਦ ਵਿੱਚ ਆਪਣੇ ਇਸ਼ਰਤ ਅਲੀ ਜੀ। ਹੁਣ ਅੱਜ ਪਹਿਲਾਂ ਸਾਡੇ ਜਿਹੜੇ ਸ਼ਹਿਰ ਦੇ ਨਕੋਦਰ ਦੇ ਜਿਹੜੇ ਸਿੰਗਰ ਚੜ੍ਹ ਰਹੇ ਨੇ, ਉਹ ਸਾਰੇ ਸੀਗੇ। ਹੁਣ ਰਿਆਜ਼ ਖਾਨ ਗਾ ਰਿਹਾ, ਇਸ ਤੋਂ ਬਾਅਦ ਰੋਬਿਨ ਰਾਏ ਜੀ ਗਾ ਰਹੇ। ਬਾਅਦ ਚ ਜਦੋਂ ਮੇਲਾ ਸਮਾਪਤ ਹੋਵੇਗਾ, ਇਸ਼ਰਤ ਅਲੀ ਜੀ ਫਿਰ ਆ ਕੇ ਚਾਦਰ ਚੜਾਉਣਗੇ, ਫਿਰ ਆਪਾਂ ਮੇਲਾ ਖਤਮ ਕਰ ਦਾਂਗੇ।
ਠੀਕ ਹੈ ਜੀ। ਮੇਲੇ ਦੀ ਐਂਟਰੀ ਤੋਂ ਦੇਖ ਰਹੇ ਹਾਂ ਕਿ ਸੰਗਤਾਂ ਦਾ ਉਤਸ਼ਾਹ ਵੱਧ ਤੋਂ ਵੱਧ ਦੇਖਣ ਨੂੰ ਮਿਲ ਰਿਹਾ ਹੈ। ਸੰਗਤਾਂ ਕਿੱਥੋਂ ਕਿੱਥੋਂ ਹਾਜ਼ਰੀਆਂ ਭਰਨ ਵਾਸਤੇ ਆਉਂਦੀਆਂ ਨੇ?
ਸੰਗਤਾਂ ਸਾਰੇ ਕਿਤੋਂ ਜੀ, ਮੈਂ ਕੈਨੇਡਾ ਤੋਂ ਆਇਆ, ਮੇਰਾ ਬ੍ਰਦਰ ਅਮਰੀਕਾ ਤੋਂ ਆਇਆ, ਇਹ ਭਾਜੀ ਵੀ ਯੂਕੇ ਤੋਂ ਨੇ। ਸਾਰੀ ਸੰਗਤ ਜਿਹੜੀ ਸਾਡੀ ਹੈਗੀ ਆ, ਬਾਹਰੋਂ ਆਈ ਹੋਈ ਆ। ਇਹ ਭਾਜੀ ਦੇ ਜਿੰਨੇ ਵੀ ਸਾਰੇ ਰਿਸ਼ਤੇਦਾਰ ਨੇ, ਆਪਣੇ ਸਾਰੇ ਰਿਸ਼ਤੇਦਾਰ ਨੇ, ਸਾਰੇ ਬਾਹਰੋਂ ਹੀ ਨੇ। ਬਾਕੀ ਨਕੋਦਰ ਦੇ ਸਾਰੇ ਬੰਦੇ ਇੱਥੇ ਆਉਂਦੇ ਨੇ।
ਠੀਕ ਹੈ ਜੀ। ਸਾਡੇ ਚੈਨਲ ਦੇ ਮਾਧਿਅਮ ਰਾਹੀਂ ਜੀ ਤੁਹਾਨੂੰ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ, ਨੌਜਵਾਨ ਪੀੜ੍ਹੀ ਦੇਖ ਰਹੀ ਹੈ, ਸੁਣ ਰਹੀ ਹੈ, ਕੀ ਮੈਸੇਜ, ਕੀ ਸੰਦੇਸ਼ ਦੇਣਾ ਚਾਹੁੰਦੇ?
ਹਾਂਜੀ ਹਾਂਜੀ, ਇਹੀ ਮੈਸੇਜ ਆਹੀ ਦੇਵਾਂਗੇ ਜੀ, ਕਿਤੇ ਨਾ ਕਿਤੇ ਕੋਈ ਨਾ ਕੋਈ ਦਰਬਾਰ ਦੇ ਨਾਲ ਜੁੜੋ। ਜਿਹੜੀ ਜਿੰਨੀ ਵੀ ਸਾਡੀ ਯੂਥ ਆ, ਬੜੀ ਗਲਤ ਹੋਈ ਹੋਈ ਆ। ਜਦੋਂ ਤੁਸੀਂ ਕਿਤੇ ਦਰਬਾਰ ਨਾਲ ਜੁੜੋਗੇ, ਆਪੇ ਤੁਹਾਡਾ ਦਿਮਾਗ ਸਿੱਧੇ ਰਸਤੇ ਪਾਊਗਾ।
ਠੀਕ ਹੈ ਜੀ। ਜੇ ਗੱਲ ਕਰਦੇ ਹਾਂ ਸਮੂਹ ਸੰਗਤ ਦੇ ਸਹਿਯੋਗ ਦੇ ਨਾਲ ਨਾਲ ਐਨ ਆਰ I ਵੀਰਾਂ ਦਾ ਕਿੱਦਾਂ ਦਾ ਸਹਿਯੋਗ ਹੈ ਜੀ ਇਸ ਮੇਲੇ ਨੂੰ ਕਰਾਉਣ?
ਪੂਰਾ ਸਹਿਯੋਗ ਹੈ ਜੀ। ਅਸੀਂ ਤਾਂ ਇੱਥੇ ਜੰਮੇ ਪਲੇ, ਇੱਥੇ ਹੀ ਗਏ ਆ। ਸਾਰਾ ਕੁਝ ਇਹਨਾਂ ਦੇ ਦੇਣ ਆ। ਇਹਨਾਂ ਦੇ ਬਸ ਹੁਣ ਮੇਲੇ ਤੇ ਹਾਜ਼ਰ ਹੋਏ ਆ, ਬਸ ਆਪਣਾ ਮ- ਆਸ਼ੀਰਵਾਦ ਲੈਣ ਆਏ ਆ।
ਠੀਕ ਹੈ ਜੀ। ਆਪਣਾ ਮੇਲੇ ਬਾਰੇ ਕੀ ਕਹਿਣਾ ਹੈ ਜੀ?
ਭਾਜੀ, ਆਪਣੇ ਤੇਈਵਾਂ ਸਾਲਾਨਾ ਮੇਲਾ ਦਰਬਾਰ ਪੀਰ ਮੌਜੂ ਸ਼ਾਹ ਜੀ, ਪੀਰ ਕੁੰਦੀ ਸ਼ਾਹ ਜੀ ਨਕੋਦਰ, ਬੜੀ ਧੂਮ-ਧਾਮ ਦੇ ਨਾਲ ਹਰ ਸਾਲ ਬਹੁਤ ਵਧੀਆ ਬਾਬਾ ਜੀ ਦਾ ਮੇਲਾ ਤਿੰਨ ਦਿਨ ਦਾ ਲੱਗਦਾ ਹੈ। ਹਰ ਤਰ੍ਹਾਂ ਦੇ, ਹਰ ਧਰਮ ਦੇ, ਹਰ ਸ਼ਹਿਰ ਤੋਂ, ਹਰ ਕੰਟਰੀ ਤੋਂ ਇੱਥੇ ਸਾਰੀਆਂ ਸੰਗਤਾਂ ਮੇਲਾ ਦੇਖਣ ਆਉਂਦੀਆਂ ਨੇ, ਬਾਬਾ ਜੀ ਦਾ ਆਸ਼ੀਰਵਾਦ ਲੈਂਦੀਆਂ ਨੇ। ਤਿੰਨ ਦਿਨ ਬਾਬਾ ਜੀ ਦਾ ਲੰਗਰ ਅਟੁੱਟ ਚੱਲਦਾ ਹੈ। ਹਰ ਸੰਗਤ ਨੂੰ ਇੱਥੋਂ ਖੁਸ਼ੀਆਂ ਨਾਲ ਝੋਲੀਆਂ ਭਰਦੀਆਂ ਨੇ। ਬਾਬਾ ਜੀ ਹਰ ਕਿਸੇ ਨੂੰ ਆਪਣੇ ਆਪਣੇ ਆਸ਼ੀਰਵਾਦ ਦੇ ਕੇ ਹਰ ਬੰਦੇ ਨੂੰ ਖੁਸ਼ੀਆਂ ਨਾਲ ਝੋਲੀਆਂ ਭਰ ਕੇ ਇੱਥੋਂ ਭੇਜਦੇ ਨੇ।
ਜੈਕਾਰਾ ਬਾਬਾ ਮੌਜੂ ਸ਼ਾਹ ਸਰਕਾਰ ਦਾ।
ਬਾਬਾ ਮੌਜੂ ਸ਼ਾਹ ਸਰਕਾਰ, ਇਹ ਮੇਰੇ ਦਾਤਾ ਜੀ, ਮੇਰੇ ਸਾਈਂ ਜੀ।
ਤਾੜੀ ਮਾਰ ਕੇ ਕਹਿ ਦਿਓ ਮੇਰੀ ਸਰਕਾਰ ਨੂੰ, ਬਾਬਾ।
ਤੁਸੀਂ ਕੱਚ ਦੀ ਕਿਤੇ ਵੀ ਲਾਓ, ਟੁੱਟ ਜਾਏਗੀ। ਜਿਹਦੇ ਜਿਹਦੇ ਸਰਕਾਰ ਦੀ ਦਰਬਾਰ ਦੀ ਪਈ ਹੈ ਨਾ, ਉਹ ਕਦੇ ਨਹੀਂ ਟੁੱਟੇਗੀ। ਕੀ ਕਹਿੰਦੇ?
ਤੁਸੀਂ ਕੱਚ ਦੀ ਕਿਤੇ ਵੀ ਲਾਓ, ਟੁੱਟ ਜਾਏਗੀ। ਜਿਹਦੇ ਜਿਹਦੇ ਸਰਕਾਰ ਦੀ ਦਰਬਾਰ ਦੀ ਪਈ ਹੈ ਨਾ, ਉਹ ਕਦੇ ਨਹੀਂ ਟੁੱਟੇਗੀ। ਕੀ ਕਹਿੰਦੇ?
ਤੁਸੀਂ ਕੱਚ ਦੀ ਕਿਤੇ ਵੀ ਲਾਓ, ਟੁੱਟ ਜਾਏਗੀ। ਜਿਹਦੇ ਜਿਹਦੇ ਸਰਕਾਰ ਦੀ ਦਰਬਾਰ ਦੀ ਪਈ ਹੈ ਨਾ, ਉਹ ਕਦੇ ਨਹੀਂ ਟੁੱਟੇਗੀ। ਕੀ ਕਹਿੰਦੇ?
ਇਸ ਦੁਨੀਆ ਤੇ ਆ ਕੇ ਨਾ ਬੰਦੇ ਨੂੰ ਬਹੁਤ ਜ਼ਿਆਦਾ ਹੰਕਾਰ ਹੋ ਜਾਂਦਾ ਹੈ। ਸਰਕਾਰ ਦਾ ਹੁਕਮ ਹੈ, ਹਮੇਸ਼ਾ ਦੂਜਿਆਂ ਦੀ ਦੁਆਵਾਂ ਕਰਿਆ ਕਰੋ। ਤੁਹਾਡੇ ਨਾਲ ਦਾ ਕੋਈ ਯਾਰ ਦੋਸਤ ਮਹੱਲੇਦਾਰ ਕਿਸੇ ਵੀ ਕੰਮ 'ਚ ਤਰੱਕੀ ਕਰੇ, ਹਮੇਸ਼ਾ ਖੁਸ਼ ਹੋਇਆ ਕਰੋ। ਦਰਬਾਰਾਂ ਤੇ ਆ ਕੇ ਕਿਹਾ ਕਰੋ, ਮੇਰੇ ਸੋਹਣੀ ਸਰਕਾਰ, ਇਹਨੂੰ ਦਿੱਤਾ, ਇਹਦੇ ਪਿੱਛੇ ਸਾਨੂੰ ਵੀ ਦੇ। ਸਾਡਾ ਕੀ ਹੋ ਗਿਆ? ਸਾਨੂੰ ਆਪਣੇ ਕੰਮ ਦੀ ਲੱਗੇ ਨਹੀਂ, ਸਾਨੂੰ ਕਿਸੇ ਦਾ ਦੁੱਖ ਨਾ ਹੋਵੇ। ਸੋ ਕੀ ਕਹਿੰਦੇ ਆ? ਬੰਦੇ ਬਹਿ ਕੇ ਕਦੇ ਹੰਕਾਰ ਨਹੀਂ ਕਰਨਾ ਜੇ ਕਿਸੇ ਰੱਬ ਕੋਲ ਜਾਏ। ਬੰਦਾ ਕੀ ਹੈ? ਸੁਣਨ ਵਾਲੀ ਗੱਲ। ਮਿੱਠੀ ਹੈ ਤੂੰ, ਉਹ ਮਿੱਠੀ ਹੈ ਤੂੰ, ਕੀ ਹੈ ਤੇਰੇ ਪੱਲੇ, ਕੀ ਹੈ ਤੇਰੇ ਪੱਲੇ, ਕੀ ਹੈ ਤੇਰੇ ਪੱਲੇ? ਅੱਜ ਮਿੱਠੀ ਤੇ ਕੱਲ ਮਿੱਠੀ ਤੇ ਪੀਣਾ ਅਤੇ ਮੈਂ ਸੁਣਾਵਾਂ ਤੈਨੂੰ, ਮੈਂ ਚਿਹਰੇ ਲੱਖਾਂ ਤੈਨੂੰ ਤੇ ਜਿਆਵਾਂ ਮੈਨੂੰ ਉਹ ਬਹੁਤ ਮਿੱਠੀ। ਜੀਵਨ ਜੀਵਨ ਹਰ ਕੋਈ ਮੌਤ ਖੜੀ ਸੂਰਤ, ਜੀਵਨ ਜੀਵਨ ਹਰ ਕੋਈ ਮੌਤ ਖੜੀ ਸੂਰਤ, ਤੇਰੇ ਵਾਂਗੂ ਲੱਖ ਲੱਖ ਸੂਰਤ ਮੈਂ
ਇੱਕ ਵਾਰੀ ਤਾਲੀ ਮਾਰ ਦਿਓ ਦਾਤੇ ਦੇ ਨਾਮ।
ਨਹੀਂ ਆਂਦਾ ਸਿਰਫ ਮੈਨੂੰ ਇੱਦਾਂ ਰੱਖੋ, ਮੈਂ ਇੱਦਾਂ ਰੱਖਦੀ, ਮੈਂ ਇੱਦਾਂ ਰੱਖਦੀ। ਐ ਤੂੰ ਮੇਰੇ ਉੱਪਰ ਰੱਖ, ਪੂਰੀ ਨਹੀਂ ਨੀਚੇ ਰੱਖਦੀ। ਤੂੰ ਜਾ ਹੁਣ, ਤੁਸੀਂ ਦੋਨੋਂ ਟੱਪੋਗੇ, ਅਸੀਂ ਦੋਨਾਂ ਨੂੰ। ਮੈਂ ਇੱਦਾਂ। ਹੁਣ ਤੁਸੀਂ ਇਹਦੇ ਉੱਪਰ, ਤੂੰ ਇੱਦਾਂ ਜਾ ਨਾ, ਇੱਦਾਂ ਜਾ ਤੂੰ। ਉਹ ਕਿੱਦਾਂ ਟੱਪੂਗਾ?
ਧਿਆਨ ਕਲਾਕਾਰਾਂ ਵੱਲ, ਜਿਨ੍ਹਾਂ ਦਾ ਮੇਲਾ ਮਨਾ ਰਹੇ ਹਾਂ, ਧਿਆਨ ਉਹਨਾਂ ਵੱਲ ਰੱਖੋ। ਸਤਸੰਗ ਕਰਨਾ ਸਾਰੀ ਸੰਗਤ ਨੇ, ਕਹਿ ਦੋ ਮੇਰੀ ਸਰਕਾਰ। ਬਾਬਾ ਮੇਰਾ
ਥੋੜਾ ਜਿਹਾ ਓਵਰਆਲ ਥੋੜਾ ਜਿਹਾ ਘੱਟ ਕਰ ਦਿਓ, ਸ਼ੋਰ ਨਹੀਂ ਲੱਗਣਾ ਚਾਹੀਦਾ। ਮੈਨੂੰ ਪਹਿਲਾਂ ਹੁਕਮ ਹੋਇਆ ਕਿਉਂਕਿ।